ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਦਾ ਨਗੀਨਾ ਦਿਖਾਉਣਾ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ
ਨਾਮ ਬਾਈ ਸਾਗਰ, ਭਾਈ ਰੂਪਾ ਪਿੰਡ ਆਪਣਾ।
ਤੇ ਮੋਬਾਈਲ ਨੰਬਰ ਬਾਈ ਆਪਣਾ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਵੀਰੇ।
ਨੱਬੇ ਦੋ ਉਨਤਾਲੀ ਛਿਹੱਤਰ ਚਾਰ ਬਵੰਜਾ। ਤੇ ਜਿਹੜੀ ਵੀਰ ਆਪਾਂ ਜਰਸੀ ਵੈੜ ਦੇਖ ਰਹੇ ਹਾਂ, ਇਹਦੀ ਡਿਟੇਲ ਕੀ ਆ ਗਈ?
ਇਹ ਪਲੂਣ ਆ ਵੀਰੇ, ਚਾਉ ਦੇ ਦੰਦ ਕੱਢਦੀ ਆ ਇਹ ਬੱਚੀ।
ਅੱਛਾ, ਪਲੂਣ ਚੌਕ ਦੇ ਦੰਦ ਕੱਢ ਰਹੀ ਆ।
ਹਾਂ, ਇੱਕ ਹਫ਼ਤਾ ਲੈ ਜੂ ਵੀਰੇ।
ਤੇ ਇੱਕ ਇੱਕ ਦਿਨ ਸੂਣ ਚ ਬਾਕੀ ਪਏ? ਅੱਛਾ, ਇੱਕ ਹਫਤਾ ਸੂਣ ਦੇ ਵਿੱਚ ਬਾਕੀ। ਸੋ ਵੀਰੋ ਲੇਵਾ ਵਗੈਰਾ, ਬੋਡੀ ਸਟਰਕਚਰ ਵਗੈਰਾ ਦੇਖ ਸਕਦੇ ਇਹਦਾ। ਤੇ ਕੀ ਰਿਕਾਰਡ ਵਗੈਰਾ ਵੀਰੇ ਇਹਦਾ?
ਰਿਕਾਰਡ ਬਾਈ ਇਹ ਬਹੁਤ ਚੰਗੇ ਸੀਮਨ ਦੀ ਆਪ ਵੀ ਪੰਜਾਹ ਜ਼ੀਰੋ ਬਾਹਠ ਦੀ ਆ ਤੇ ਪ੍ਰੀਤ ਤੋਂ ਲੱਗਿਆ ਵਾ ਅੱਗੇ ਇਹਦੇ ਗਾਹਾਂ।
ਅੱਛਾ ਅੱਛਾ ਅੱਛਾ, ਅੱਗੇ ਪ੍ਰੀਤ ਦਾ ਲੱਗਿਆ ਹੋਇਆ ਸੀਮਨ ਇਹਦੇ, ਪੰਜਾਹ ਜ਼ੀਰੋ ਬਾਹਠ ਦੀ ਆਪ ਆ
ਹਾਂ, ਸੀਮਨ ਬਰੀਡ ਬਰੂਡ ਬਹੁਤ ਜ਼ਿਆਦਾ ਹੈ ਬੱਚੀ ਦੀ ਬਾਈ ਯਾਰ, ਕਲਰ ਕੁਲਰ ਬਹੁਤ ਚੰਗਾ।
ਜੀ। ਤੇ ਐਸਟੀਮੇਟ ਆਪਾਂ ਨੂੰ ਦੁੱਧ ਦੀ ਕੀ ਉਮੀਦ ਆ ਵੀ ਕਿੰਨਾ ਪਾ ਦਵੇ?
ਬਾਈ ਯਾਰ ਆਪਾਂ ਮਾਲਕ ਤਾਂ ਬਾਈ ਤੇਈ ਕਿਲੋ ਉਹਦੇ, ਆਪਾਂ ਵੀਹ ਕਿਲੋ ਕਹਿ ਕੇ ਦੇ ਦਾਂਗੇ ਨੂੰ, ਵੀਹ ਕਿਲੋ ਦੁੱਧ ਠੰਡਾ ਦੇ ਦੂ ਬੱਚੀ ਬਾਈ।
ਅੱਛਾ, ਵੀਹ ਕਿਲੋ ਦੁੱਧ ਮੰਨ ਕੇ ਜੀ।
ਸਟਾਰਟਿੰਗ ਕਰੀ ਆ ਜੇ ਲਾਉਣ ਦੀ ਲੇਵਾ।
ਸੋ ਵੀਰੋ ਵੀਹ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲਈ। ਤੇ ਰੇਟ ਇਹਦਾ ਬਿਲਕੁਲ ਵੇਚਣ ਵਾਲਾ ਕੀ ਆ ਗਿਆ?
ਬਸ ਸੌ ਰੁਪਏ ਛੋਟ ਕਰਾਂਗੇ, ਸਤਾਹਠ ਹਜ਼ਾਰ ਰੁਪਏ ਲਵਾਂਗੇ ਵੀਰੇ।
ਅੱਛਾ, ਮੰਗਣ ਆਪਾਂ ਅੱਸੀ ਮੰਗ ਲਈਏ, ਪਚਾਸੀ ਮੰਗ ਲਈਏ,
ਪਚਾਸੀ ਹਜ਼ਾਰ ਦੀ ਬੈੜ ਹੀ ਆਉਂਦਾ ਜੇ ਹੋਰ ਕਿਸੇ ਕੋਲ ਹੁੰਦੀ।
ਪਰ ਆਪਾਂ ਕਰ ਲੱਗੇ ਆਪਾਂ ਤਾਂ ਮੰਨ ਕੇ ਚੱਲ ਵੀ ਦਿਹਾੜੀ ਬਣਾਉਣੀ ਇਹਦੇ ਵਿੱਚੋਂ, ਹਨਾ।
ਹਾਂ, ਹਜ਼ਾਰ ਪੰਦਰਾਂ ਵਾਲਾ ਕੰਮ ਹੀ ਆ।
ਸੋ ਵੀਰੋ ਸਤਾਹਠ ਹਜ਼ਾਰ ਦੀ ਵੀਰ ਕਹਿੰਦਾ ਵੱਛੀ ਦੇ ਦਾਂਗੇ। ਸੋ ਚੰਗੇ ਸੀਮਨ ਰਿਕਾਰਡ ਦੀ ਆ ਤੇ ਬਾਕੀ ਰੇਟ ਬਿਲਕੁਲ ਜੈਨੂਅਨ ਹੋਣਾ, ਜਿੱਥੇ ਮਰਜ਼ੀ ਤੁਰੇ ਫਿਰਿਓ, ਆਹ ਰੇਟ ਤੁਹਾਨੂੰ ਮਿਲਣਾ ਨਹੀਂ। ਸੋ ਮੂੰਹ ਮੱਥਾ ਦੇ ਬਾਕੀ ਕਲਰ ਪ੍ਰਿੰਟ ਵਗੈਰਾ ਦੇਖੋ ਬੈਠਦਾ ਚੰਗਾ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਆ ਗਿਆ, ਸਲਾਦਪੁਰਾ ਤੇ ਇੱਧਰ ਨਜ਼ਦੀਕ ਆ ਗਿਆ। ਤੇ ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਜੀ ਆਪਣਾ।
ਨੱਬੇ ਤੋਂ ਉਨਤਾਲੀ ਵੀਰੇ ਛਿਹੱਤਰ ਹਜ਼ਾਰ ਬਵੰਜਾ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।